ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾ। ਆਪਣਾ ਮੀਤ ਸੁਆਮੀ ਗਾਈਐ।
ਆਪਣਾ ਮੀਤ ਸੁਆਮੀ, ਇੱਥੇ ਵਿਸਰਾਮ ਲਾ ਦੇਣਾ। ਆਪਣਾ ਮੀਤ ਸੁਆਮੀ ਗਾਈਐ।
ਆਸ ਨ ਅਵਰ ਕਾਹੂ ਕੀ ਕੀਜੈ, ਸੁਖ ਦਾਤਾ ਪ੍ਰਭ ਧਿਆਈਐ। ਰਹਾਉ। ਸੂਖ ਮੰਗਲ ਕਲਿਆਣ ਜਿਸਹਿ ਘਰ, ਤਿਸ ਹੀ ਸਰਣੀ ਪਾਈਐ। ਤਿਸਹਿ ਤਿਆਗ ਮਾਨੁਖ ਜੇ ਸੇਵਹੁ, ਤਉ ਲਾਜ ਲੋਨ ਹੋਏ ਜਾਈਐ। ਏਕ ਓਟ ਪਕਰੀ ਠਾਕੁਰ ਕੀ, ਗੁਰ ਮਿਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁੱਕੀ ਮੁਹਤਾਈਐ।
ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਇੱਥੇ ਵਿਸਰਾਮ ਹੈ। ਸਗਲ ਚੁੱਕੀ ਮੁਹਤਾਈਐ।
ਸਾਰਗ ਮਹੱਲਾ ਪੰਜਵਾ। ਓਟ ਸਤਾਣੀ ਪ੍ਰਭ ਜੀਉ ਮੇਰੈ, ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕੋ।
ਦ੍ਰਿਸ਼ਟ ਨ ਲਿਆਵਉ ਅਵਰ ਕਾਹੂ ਕਾਉ।
ਮਾਨ ਮਹਤ ਪ੍ਰਭ ਤੇਰੈ।
ਮਹੱਤ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਰਹਾਉ। ਅੰਗੀਕਾਰ ਕੀਓ ਪ੍ਰਭ ਅਪੁਨੈ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ।
ਅੰਮ੍ਰਿਤ ਨਾਮ ਔਖਦ ਮੁਖ ਦੀਨੋ।
ਜਾਇ ਪਿਆ ਗੁਰ ਪੈਰੈ। ਕਵਨ ਉਪਮਾ ਕਹੋ ਏਕ ਮੁਖ।
ਕਵਨ ਉਪਮਾ ਕਹੋ, ਇੱਥੇ ਠਮਕ, ਏਕ ਮੁਖ, ਇੱਥੇ ਵਿਸਰਾਮ ਹੈ।
ਨਿਰਗੁਣ ਕੇ ਦਾਤੇਰੈ। ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰੈ।
ਸਾਰਗ ਮਹੱਲਾ ਪੰਜਵਾ। ਪ੍ਰਭ ਸਿਮਰਤ ਦੂਖ ਬਿਨਾਸੀ, ਭਇਓ ਕਿਰਪਾਲ ਜੀਅ ਸੁਖ ਦਾਤਾ, ਹੋਈ ਸਗਲ ਖਲਾਸੀ। ਰਹਾਉ। ਅਵਰ ਨਾ ਕੋ ਸੂਝੈ ਪ੍ਰਭ ਬਿਨ, ਅਵਰ ਨਾ ਕੋ ਸੂਝੈ ਪ੍ਰਭ ਬਿਨ। ਕਹੋ ਕੋ ਕਿਸ ਪਹਿ ਜਾਸੀ। ਜਿਉ ਜਾਣਹੁ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ। ਕਹੁ ਨਾਨਕ ਮਨ ਅਨੰਦ ਅਨੰਦ ਭਇਆ ਹੈ, ਕਾਟੀ ਜਾਮ ਕੀ ਫਾਸੀ।
ਸਾਰਗ ਮਹੱਲਾ ਪੰਜਵਾ। ਮੇਰੋ ਮਨ ਜਾਤ ਕਤ ਤੁਝਹਿ ਸੰਭਾਰੈ।
ਇਹ ਸਮਾਰੈ ਸਮਾਰੈ
ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ।
ਹਮ ਬਾਰਿਕ ਦੀਨ ਪਿਤਾ ਪ੍ਰਭ ਮੇਰੇ।
ਜਿਉ ਜਾਣਹਿ ਤਿਉ ਪਾਰੈ। ਰਹਾਉ। ਜਬ ਭੂਖੋ ਤਬ ਭੋਜਨ ਮੰਗੈ।
ਜਬ ਭੂਖੋ ਤਬ ਭੋਜਨ ਮੰਗੈ।
ਅਗਾਏ ਸੂਖ ਸੰਘਾਰੈ ਸਘਾਰੈ। ਤਬ ਅਰੋਗ ਜਬ ਤੁਮ ਸੰਗ ਬਸਤਾ ਛੁਟਕਤ ਹੋਏ ਰਵਾਰੈ। ਕਵਣ ਬਸੇਰੋ ਦਾਸ ਦਾਸਨ ਕੋ ਥਾਪ ਉਥਾਪਣ ਹਾਰੈ।
ਹਾਂ, ਇਹ ਪਾਠ ਯਾਦ ਰੱਖਣਾ ਹੈ। ਕਵਨ ਬਸੇਰੋ ਦਾਸ ਦਾਸਨ ਕੋ, ਇੱਥੇ ਵਿਸਰਾਮ ਹੈ। ਥਾਪ ਉਥਾਪਨ ਹਾਰੈ, ਇਸ ਤਰ੍ਹਾਂ ਪਾਠ ਕਰਨਾ ਹੈ। ਲਿਖਿਆ ਪਦਛੇਦ ਪੋਥੀਆਂ 'ਚ ਥਾਪਿਓ ਥਾਪਨ ਹਾਰੈ ਹੈ, ਪਰ ਸੰਪਰਦਾ 'ਚ ਪਾਠ ਕਰਾਇਆ ਜਾਂਦਾ ਥਾਪ ਉਥਾਪਨ ਹਾਰੈ।
ਨਾਮ ਨਾ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਇਹ ਸਾਰੈ।
ਬਿਨਤੀ ਨਾਨਕ ਇਹ ਸਾਰੈ।
ਸਰਗ ਮਹੱਲਾ ਪੰਜਵਾ। ਮਨ ਤੇ ਭੈ ਭਉ ਦੂਰ ਪਰਾਇਓ।
ਵਿਸਰਾਮ ਮਨ ਤੇ ਇੱਥੇ ਵਿਸਰਾਮ ਹੈ। ਭੈ ਭਉ ਦੂਰ ਪਰਾਇਓ।
ਲਾਲ ਦਇਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ। ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ, ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸਹਿਜ ਸੁਖ ਆਸਨ।
ਰਹਿਤ ਉਪਾਦ ਸਮਾਦ ਸੁਖ ਆਸਨ।
ਭਗਤ ਵਛਲ ਗ੍ਰਹਿ ਪਾਇਓ। ਨਾਦ ਬਿਨੋਦ ਕੋਡ ਆਨੰਦਾ, ਸਹਜੇ ਸਹਿਜ ਸਮਾਇਓ। ਕਰਨਾ ਆਪ ਕਰਾਵਨ ਆਪੇ, ਕਹੁ ਨਾਨਕ ਆਪ ਆਪ ਆਇਓ।
ਕਰਨਾ ਆਪ ਕਰਾਵਨ ਆਪੇ, ਇੱਥੇ ਵਿਸਰਾਮ। ਕਹੋ ਨਾਨਕ ਆਪ ਆਪ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।